ਸੋਰੋ ਪ੍ਰੇਮਾ ਚਮਕੌਰ ਸਾਹਿਬ ਹਲਕਾ ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ ਉੱਥੇ ਖੜਾ ਕੁੜਾ ਹੱਥ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ ਦੇਖੋ ਸੰਗਤ 24 ਘੰਟੇ ਲੱਗੀ ਇੱਥੇ ਪੂਰੀ ਇੱਥੇ ਸਾਰੇ ਇਲਾਕੇ 'ਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ ਇੱਥੋਂ ਦੇ ਸਰਪੰਚਾ ਜਿਹੜੇ ਕੋਆਰਡੀਨੇਟ ਕਰ ਰਿਹਾ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਐ ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਤੇ ਮੈਂ ਸਮਰਾਲਿਆਂ ਨੂੰ ਤਾਂ ਕਹਤਾ ਕਿ ਤੁਸੀਂ ਆਪਣੇ 4-500 ਮੁੰਡਾ ਇੱਥੇ ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਤੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ ਕਿਸੇ ਦੀ ਕਮੀ ਨਾ ਛੱਡੀ ਸਰ ਇੰਗਲਿਸ਼ਮੈਂਟ ਸੰਪੇਸ਼ਾ ਬੋਲੋ ਸਰ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਬਾਹ ਉੱਥੇ ਉੱਥੇ ਕੀ ਹਾਲਾਤ ਨੇ ਬਹੁਤ ਬੁਰੇ ਹਾਲਤ ਹੈ ਮੈਂ ਰੁਕ ਨਹੀਂ ਰਿਹਾ ਆ ਖਾਸ ਕਰਕੇ ਉਧਰ ਜਿਹੜਾ ਆਪਣਾ ਆ ਜਾਏਗਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ ਉੱਥੇ ਵੀ ਬਹੁਤ ਰਹਾਲ ਹੈ ਗੁਰਦਾਸਪੁਰ ਸਰਪੰਚ ਸਾਹਿਬ ਮੈਂ 1 ਮਿੰਟ ਦਰਵਾਹਤ ਬੇਨਤੀ ਕਰਨੀ ਹੈ ਜੀ ਮੈਂ ਸਰ ਇਹ 1 ਮਿੰਟਾ ਸਰਪੰਚ ਸਾਹਿਬ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਏ ਜਿਵੇਂ ਕਿ ਆਪਾਂ ਜਾਣਦੇ ਹਾਂ ਜੀ ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫਸੇ ਪਿੰਡ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੌਕੇ ਹੀ ਜਾਂਦੀਆਂ ਨੇ ਜੀ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ ਤੇ ਮੈਂ ਮਤਲਬ 2-3 ਸਾਲਾਂ ਤੋਂ ਅਸੀਂ ਇਹ ਮੈਂ ਤਾਂ ਕਰ ਰਹੇ ਆ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ ਜੇ ਕੋਈ ਕੰਮ ਕਰਨ ਆਇਆ ਵੀ ਹੈ ਜੀ ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ ਉਸ ਤੋਂ ਬਾਅਦ ਗਿਰਦੇ-ਗਿਰਦੇ ਜੀ ਅੱਗੇ ਢਾਹ ਲੱਗਦੀ ਜਾ ਰਹੀ ਆ ਤੇ ਇਹਦਾ ਇਲਾਕੇ ਦੀ ਸੰਗਤਾਂ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ-ਬਹੁਤ ਧੰਨਵਾਦ ਕਰਦਾ ਚਾਹੁੰਦਾ ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ ਤੁਸੀਂ ਆ ਕੇ ਸਾਨੂੰ ਬਚਾ ਲਿਆ ਪਰ ਜਿਹੜਾ ਪ੍ਰਸ਼ਾਸਨ ਦੇ ਪੱਲੂ ਉਹ ਜਿਹੜ ਉਦੋਂ ਬਾਅਦ ਆ ਕੇ ਸਾਰ ਲੈਂਡ ਦਾ ਕੋਈ ਫਾਇਦਾ ਨਹੀਂ ਜੀ ਹੈਗਾ ਜੇ ਹੁਣ ਹੁਣ ਸਾਡੀ ਕੋਈ ਮਦਦ ਕਰ ਸਕਦੇ ਹੋ ਹੋਰ ਵੀ ਸਾਨੂੰ ਸੰਗਤ ਦੀ ਹੁਣ ਜ਼ਰੂਰਤ ਆ ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੋਈ ਬੰਦਿਆਂ ਦੀ ਘਾਟ ਹੋ ਜਾਂਦੀ ਆ ਤੇ ਸਾਰੇ ਆਲੇ-ਦਾਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ ਥੈਲੇ ਲੈ ਕੇ ਮਿੱਟੀ ਦੇ ਥੈਲੇ ਲੈ ਕੇ ਤੇ ਬੰਦੇ ਲੈ ਕੇ ਪਹੁੰਚੋ ਜੀ ਤੇ ਬਾਕੀ ਆਪ ਦਾ ਮੈਂ ਹੋਰ ਵੀ ਧੰਨਵਾਦ ਕਰਦਾ ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕੀਤੀ ਆ ਜਿਵੇਂ ਅਸੀਂ ਟਰੈਕਟਰਾਂ 'ਚ ਤੇਲ ਪਾਉਣਾ ਜੀ ਸੀ ਬੀ 'ਚ ਤੇਲ ਪਾਉਣਾ ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗਾਉਣੀ ਪੈਂਦੀ ਆ ਆਰਮੀ ਵਾਲੇ ਸਾਡੇ ਕੋਲੇ ਰਹਿੰਦੇ ਉਹਨਾਂ ਨੂੰ ਵੀ ਡਿਮਾਂਡ ਹੁੰਦੀ ਆ ਵੀ ਆਹ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੀ ਤੇ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ ਸਿਰਫ ਇੱਕ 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 ਸ਼ਿਫਟ ਦੇ ਕਾਰੀਗਰ ਦਿੱਤੇ ਆ ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ ਦੋ ਜਾਂ ਤਿੰਨ ਸ਼ਿਫਟਾਂ 'ਚ ਬੰਦੇ ਚਾਹੀਦੇ ਆ ਕਿਉਂਕਿ ਇੱਕ ਬੰਦਾ ਆਪਣੀ ਕੈਪੈਸਿਟੀ ਦੇ ਹਿਸਾਬ ਨਾਲ ਕੰਮ ਕਰਕੇ ਉਹ ਉਹਨੂੰ ਥਕਾਵਟ ਹੋ ਜਾਂਦੀ ਆ ਫਿਰ ਉਹ ਚੱਲਿਆ ਜਾਂਦਾ ਫਿਰ ਰਾਤ ਨੂੰ ਕੋਈ ਬੰਦਾ ਨਹੀਂ ਹੁੰਦਾ ਜੀ ਸਾਡੇ ਕੋਲੇ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਮਦਦ ਕੀਤੀ ਜੀ ਬਹੁਤ ਬਹੁਤ ਧੰਨਵਾਦ ਸਰਕਾਰ ਦੇ ਪਬੰਦਾ ਨੂੰ ਕਿਵੇਂ ਦੇਖੋ ਯਾਰ ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ ਲੋਕੀ ਆਪ ਜਾਣਦੇ ਆ ਆਪਾਂ ਮੈਂ ਦੱਸੋ ਪਰਮੰਤ ਸਾਰੇ ਫੇਲ ਹੋ ਗਏ ਸਰਕਾਰ ਫੇਰ ਹੋਈ ਇਹਦੀ ਹੁਣ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ ਬਿਲਕੁਲ ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਦੇਖੋ ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ। ਦੁੱਖ ਹੈ ਕਿ ਨਾ ਸੈਂਟਰ ਤੋਂ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਦੀ ਹੈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ। ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਿਹਾ ਵਿਚਾਰੇ ਗਰੀਬ ਹੈ। ਪਹਿਲੇ ਤਾਂ ਉਹਨੇ ਫਸਲਾਂ تباہ ਹੋ ਗਈਆਂ। ਫਿਰ ਆਪਣਾ ਖਰਚਾ ਕਰ ਰਿਹਾ ਹੈ। ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ ਸਾਡੀ ਵਰਕਰ ਲੱਗੇ ਕਰ ਰਿਹਾ ਹੈ। ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ ਘੱਟ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ ਚਾਰੇ ਦੀ ਲੋੜ ਹੈ ਸੋ ਜੇ ਡੀਜ਼ਲ ਦੀ ਲੋੜ ਹੈ ਤੇ ਜਿੰਨਾ ਤੱਕ ਤੁਸੀਂ ਆ ਨਹੀਂ ਕਰਦੇ ਫਿਰ ਫਾਇਦਾ ਨਹੀਂ ਆ ਤੇ ਮੈਂ ਸਾਰੇ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ ਆ ਆਪਾਂ ਛੁਣ ਝਾਕੀ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ ਆਪਾਂ ਆਪਣੀ ਜਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਡੀਗਦੇ ਰਹੇ ਤੇ ਹੋਰ ਵੱਡਾ ਨੁਕਸਾਨ ਆਰੇ ਬਲ ਸਾਹਿਬ ਪਿੰਡ ਦੇ ਲੋਕ ਕਹਿੰਦੇ ਕਹਿੰਦੇ ਮਾਈਨਿੰਗ ਬੜੀ ਹੋਈ ਐ ਇਸ ਜਗ੍ਹਾ ਤੋਂ ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ ਦੇਖੋ ਜਿਹੜੇ ਇਹਨਾਂ ਦੇ ਜਿਹੜੇ ਐਮ.ਐਲ.ਏ ਬਣੇ ਹਨ ਉਹ ਜ਼ਿੰਦਗੀ ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਤੇ ੱਤਕਾ ਸ਼ਾਈ ਕਰ ਜਾਂਦੇ ਆ ਆ ਸਾਰਾ ਨੁਕਸਾਨ ਮਾਈਨਿੰਗ ਕਰਕੇ ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਤ ਕੀ ਇੱਥੇ ਕੀ ਕਰਦੇ ਮਾਈਨਿੰਗ ਵਾਲੇ ਜਿਵੇਂ ਬੰਦ ਦੇ ਨਾਲ-ਨਾਲ ਪੱਟੀਆਂ ਜਾਂਦੇ ਆ ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ ਉਹ ਸਾਰਾ ਚੇਂਜ ਹੋ ਜਾਂਦਾ ਤੇ ਆ ਸਾਰਾ ਟੁੱਟ ਜਾਂਦਾ ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕੀ ਪ੍ਰਮਾਤਮਾ ਮੇਰ ਕਰੇ ਆਪਣੀ ਸਰਕਾਰ ਹੋਏ ਆ ਜਿੰਨੇ ਵੀ ਆ ਬੰਦ ਹੈ ਅਸੀਂ ਸਰਕਾਰ ਆਪਣੀ ਆ ਜੇ ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ ਆ ਮਿੱਟੀ ਵਾਲੇ ਨਹੀਂ ਚੱਲ ਸਕਦੇ ਪੱਕੇ ਬੰਦ ਬਣਾ ਕੇ ਮੇਰਾ ਟਾਪ ਪ੍ਰਾਇਰਟੀ ਆਪਣੀ ਸਰਕਾਰ ਦੀ ਹੋਊਗੀ ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ ਬੈਂਕੀਆਂ ਠਾਗਾ ਲੱਕਾ ਮਰਦਾ ਸਾਡੇ ਰਾਕੇ ਦਾ ਹੱਲ ਕੋਈ ਨਹੀਂ ਹੈ ਸਾਬ ਵੀਰ ਵੀ ਖੜੇਆਂ ਲੱਖਿਆ ਦੀ ਸਾਹਿਬ ਇਹ ਸਾਡੀ ਡਰੇਨ ਪਾਠ ਹੋਣੀ ਚਾਹੀਦੀ ਆ ਪਰਲੇ ਪਾਸੇ ਤੁਸੀਂ ਦੇਖ ਲਓ ਵੀ ਕੀ ਹਾਲ ਦੇਖੋ ਮੈਂ ਤੁਹਾਨੂੰ ਇੰਨਾ ਕਹਿ ਸਕਦਾ ਐ ਇਹਨਾਂ ਨੂੰ ਪੂਰਾ ਸਕੌਨ ਮੈਂ ਰੀਟ ਦੇ ਬੰਦ ਬਣਾ ਕੇ ਦੂੰਗਾ ਸਾਰੇ ਸੀਮੈਂਟ ਦੇ ਆਪਣੇ ਮਿੱਟੀ ਨਾਲ ਨਹੀਂ ਹੋਣਾ ਕੋਈ ਨਹੀਂ 50 ਟੱਕ ਕੋ ਸੰਭਾਲ ਰੋ ਕੋਈ ਨਹੀਂ 50 ਅਸਾਂ ਦਾ ਕੋਈ ਇੱਥੇ ਸਹਯੋਗ ਨਹੀਂ ਹੈਗਾ ਜੀ ਮੈਂ ਖੜ ਜਾ ਇੱਕ ਮਿੰਟ ਮੈਂ ਤਾਂ ਤੁਸੀਂ ਕਹਿ ਕਦਾ ਨਾ ਸੈਂਟਰ ਦਾ ਕੋਈ ਪਹੁੰਚਿਆ ਨਾ ਪੰਜਾਬ ਸਰਕਾਰ ਦਾ ਪਹੁੰਚਿਆ ਹੁਣ ਆਪਾਂ ਦਾ ਪੰਜਾਬ ਆਪਾਂ ਹੀ ਇਕੱਠੇ ਹੋ ਕੇ ਆਪਾਂ ਆਪਣੀ ਮਦਦ ਕਰੀਏ ਕੀ ਕਹੀਗਾ ਤਾਂ ਜੋ ਮੇਖੋ ਲੋੜ ਹੈ ਮੈਂ ਸਰਪੰਚ ਸਾਹਿਬ ਨੂੰ ਹੁਣ ਅੱਜ ਜਿਹੜਾ ਖੜਾ ਹਾਂ ਹਾਂਜੀ ਸਾਹਿਬ ਉੱਪਰ ਜਾਓ ਮੈਂ 2 ਲੱਖ ਸਾਰੇ ਸਾਡੇ ਬੰਦੇ ਜੀ ਇੱਥੇ ਸਾਰੇ ਆਪਣੇ ਆ ਮੈਂ 2 ਲੱਖ ਦੀ ਦਿੱਤੀ ਉਹ ਬਹੁਤ ਬੜਾ ਜੀ ਉਹ ਮੈਂ ਮੈਂ ਗੱਲ ਹੋਰ ਆ ਜੂਗਾ ਮੇਰੀ ਗੱਲ ਕਹਨਾ ਪੂਰਾ ਇਮੀਡੀਏਟਲੀ ਤੁਸੀਂ ਮੈਨੂੰ ਮੈਂ ਜਿਹੜਾ ਆਪਣੇ ਪਰਮ ਡਿਟੇਲੋਂ ਇਹਦੀ ਡਿਊਟੀ ਲਾਤੀ ਹੈ ਠੀਕ ਆ ਜੀ ਜੋ ਚਾਹੀਦਾ ਹੈ ਬਾਈ ਮੈਂ ਭੇਜੀ ਜਾਊਗਾ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਮੈਂ ਜੀ ਮੇਨ ਸਾਡਾ ਮੁੱਦਾ ਹੈ ਵੀ ਡਰੇਨ ਪੱਟੀ ਜਬਨੇ ਛੇਤੀ ਛੇਤੀ ਸਾਡੇ ਇਲਾਕੇ ਦਾ ਬਚਾਓ ਨਹੀਂ ਦੇ ਦਿਓ ਮਾਛੋੜਾ ਤੱਕ ਤਬਾਹੀ ਹੈ ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹਦੀ ਡਰੇਨ ਪਟਾਈ ਜਾਵੇ ਜੁੱਥੇ ਉਹ ਨਹੀਂ ਪਟੋਂਦੇ ਦੇਖੋ ਆਪਣੀ ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ ਤੁਸੀਂ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਪਟਾ ਦਿਓ ਨਹੀਂ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਬਨਾਉਂਸ ਵੀ ਕਰਦਾ ਕਿ ਸਾਰਾ ਸੀਮਿੰਟ ਦਾ ਬੰਦ ਜਮੈਂ ਡੈਮ ਬੰਦੇ ਨੂੰ ਨਾ ਸੀਮਿੰਟ ਦੇ ਬੰਦ ਠੀਕ ਕਿਵੇਂ ਆਪਾਂ ਰਾਜਸਥਾਨ ਕੇ ਨਾਲ ਬੰਦੀ ਹੈ ਜਿਵੇਂ ਰਾਜਸਥਾਨ ਕੇ ਨਾਲ ਹੈ ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ ਇੱਥੋਂ ਹਾਂਜੀ ਹਾਂਜੀ ਉਵੇਂ ਬਣਾਗੇ ਠੀਕ ਹੈਗਾ ਸਾਰੇ ਬੰਦ ਸਾਰੇ ਪੱਕੇ ਸ਼ਰਮ ਨਹੀਂ ਆ ਕਹਿੰਦਾ ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ ਮਿੱਟੀ ਵਾਲੇ ਬੰਦੇ ਦਾ ਕੋਈ ਫਾਇਦਾ ਨਹੀਂ ਹੈਗਾ ਫਾਇਦਾ ਹੀ ਨਹੀਂ ਹੈਗਾ ਮੇਰਾ ਅੱਛਾ ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਹਾਂਜੀ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟਰੈਕਟਰ ਹੀ ਭੇਜ ਦੂੰਗਾ ਕਾਫੀ 2 400 ਤੇ ਨਾਲੇ ਵੱਡੀ ਮਸ਼ੀਨਾਂ ਜਿ ਆਪਸ ਜੇ ਉਹ ਨਹੀਂ ਕਰਦੇ ਆਪਾਂ ਕਰ ਦਈਏ ਬੋਟਾ ਦੇ ਬੈਨੇ ਕਰੀਏ ਆਪਾਂ ਹੀ ਕਰ ਦਈਏ ਜੀ ਬੇਨਤੀ ਬੜੀ ਇਹੀ ਆ ਵੀ ਸਾਡਾ ਗਰੀਬ ਇਲਾਕਾ ਮਾਰਿਆ ਜਾਦਾ ਹੈ ਬਹੁਤ ਗੁੱਸੇ ਦਾ ਕੰਮ ਹੈ ਜਿਹੜਾ ਆਪਾਂ ਜਿਹੜਾ ਬਹੁਤ ਮੈਂ ਦੁੱਖੋਂ ਦਾ ਜੋ ਦੇਖ ਕੇ ਕੀ ਸਾਰਾ ਕੁਝ ਕਿੰਨਾ ਨੁਕਸਾਨ ਹੋਇਆ ਦਾ ਕਿ ਸਾਰਾ ਦਿਨ ਚੈਨ ਨਹੀਂ ਆ ਜੀ ਨਾਰਾਹਤ ਆਇਆ ਨਾ ਪਰ ਇਹ ਤਾਂ ਗੁਰੂ ਘਰ ਬਣਾ ਰਹੇ ਆ ਜੀ ਉੱਥੇ ਵੀ ਸਾਨੂੰ ਥੋੜਾ ਬਹੁਤੀ ਮਦਦ ਕਰਿਓ ਜੀ ਉਹ ਕਰਾ ਦਾਂਗੇ ਉਸੇ ਭਾਈ ਪਹਿਲੇ ਛੱਤ ਪਈ ਹੈ ਜੀ ਹਲੇ ਇੱਕੋ ਛੱਤ ਪਈ ਹੈ ਸਾਡੇ ਮੰਬਰ ਸਾਹਿਬ ਹਲੇ ਨਹੀਂ ਤੁਸੀਂ ਐਂ ਕਰੋ ਇਹਨਾਂ ਨੂੰ ਅਪਰੋਚ ਕਰ ਲਿਓ ਕੋਈ ਨਹੀਂ ਤੁਸੀਂ ਪੈਸਾ ਪੇਜ ਦਾਂਗੇ ਸੋਰੋ ਪ੍ਰੇਮ ਚਮਕੌਰ ਸਾਹਿਬ ਹਲਕਾ ਹੈ ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ ਉੱਥੇ ਖੜਾ ਹੈ ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ ਦੇਖੋ ਸੰਗਤ 24 ਘੰਟੇ ਲੱਗੀ ਇੱਥੇ